ਹਾਂਜੀ ਬਾਈ ਜੀ, ਜਿਹੜਾ ਟਰੈਕਟਰ ਦੇਖ ਰਹੇ ਹੋ ਸਿਰਫ ਹੀ 1800 ਘੰਟਾ ਚੱਲਿਆ ਹੋਇਆ। ਕੰਡੀਸ਼ਨ ਚੈੱਕ ਕਰੋ ਪਹਿਲਾਂ ਤੁਸੀਂ, ਕਿੰਨੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਮੋਬਾਈਲ ਨੰਬਰ ਹੈਗਾ ਵੀਰ ਦਾ 9592300118, 9592300118 ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਹੈਗਾ ਸੋਨਾਲੀਕਾ 60 ਬਾਈ ਜੀ, ਫਾਈਬਰ ਹੁੱਡ ਵਗੈਰਾ ਟਰੈਕਟਰ ਤੇ ਲੱਗੀ ਹੋਈ ਹੈਗੀ। ਸਿਰਫ ਹੀ 1800 ਘੰਟਾ ਚੱਲਿਆ ਹੋਇਆ ਟਰੈਕਟਰ ਆ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਬਾਈ ਜੀ ਇਹਦੇ ਹੈਗੇ ਹੈਗੇ 65 ਤੋਂ 70 ਪੈਸੇ ਟਰੈਕਟਰ ਦੇ ਟਾਇਰ ਪਏ ਆ। ਇੰਜਨ, ਗੀਅਰ, ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਹੋਊ ਟਰੈਕਟਰ ਦੀ। ਤੇ ਆਪਾਂ ਮਾਡਲ ਦੀ ਗੱਲ ਕਰੀਏ, 2018 ਮਾਡਲ ਟਰੈਕਟਰ ਹੈਗਾ ਬਾਈ ਜੀ, 2018 ਮਾਡਲ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ, ਰੰਗ ਪੇਂਟ ਪੱਖੋਂ ਸਾਫ਼ ਕੰਡੀਸ਼ਨ ਆ, ਇੰਜਨ ਗੀਅਰ ਦੀ ਪੂਰੀ ਫੁੱਲ ਗਾਰੰਟੀ ਆ ਵੀਰ ਵੱਲੋਂ। ਤੁਸੀਂ ਬਾਈ ਜੀ ਆਪਦੀ ਗਾਰੰਟੀ ਤੇ ਟਰੈਕਟਰ ਲੈ ਕੇ ਜਾਣਾ, ਆਪਣੀ ਕਿਸੇ ਵੀ ਸੰਦ ਦੀ ਕੋਈ ਗਾਰੰਟੀ ਨਹੀਂ। ਰੇਟ ਦੀ ਗੱਲ ਕਰੀਏ, ਰੇਟ ਇਹਦਾ ਹੈਗਾ ਸਿਰਫ 5,15,000 ਰੁਪਏ ਟਰੈਕਟਰ ਦੀ ਡਿਮਾਂਡ ਰੱਖੀ ਆ ਵੀਰ ਨੇ। ਮੌਕੇ ਤੇ ਵੀਰ ਕਹਿੰਦਾ ਆਪਾਂ ਇਹ ਚੋਂ ਵੀ ਤੁਹਾਡਾ ਮਾਣ ਤਾਨ ਕਰ ਦਿਆਂਗੇ। 5,15,000 ਰੁਪਏ। ਜੇ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਤੇ ਲਾਈਕ ਜ਼ਰੂਰ ਕਰੋ। ਧੰਨਵਾਦ ਜੀ।